ਬ੍ਰੌਡ ਆਊਟਲਾਈਨ ਕਰਤੀਆਂ, ਪਰ ਅੱਜ ਤਾਈਂ ਕਿਸੇ ਨੇ ਘਰਾਂ ਦੇ ਅੰਦਰ ਕੰਮ ਕਰਨ ਵਾਲੇ, ਕੋਈ ਛੋਟੂ ਕਹਿ ਦਿੰਦਾ ਹੈ, ਕੋਈ ਕੁਝ ਹੋਰ ਕਹਿ ਦਿੰਦਾ ਹੈ, ਪਰ ਉਹਨਾਂ ਦਾ ਵੀ ਪਰਿਵਾਰ ਹੈ, ਉਹਨਾਂ ਦੇ ਜਿਹੜੇ ਹੱਕ ਬਣਦੇ ਆ, ਉਹਨਾਂ ਨੂੰ ਕਿਸ ਕਿਸਮ ਦੀ ਸੁਵਿਧਾ ਮਿਲ ਸਕਦੀ ਹੈ, ਉਹਦਾ ਪ੍ਰਬੰਧ ਸਰਕਾਰ ਨੇ ਕੀਤਾ ਹੈ। ਉਹਦੇ ਵਾਸਤੇ ਮੈਂ ਮੋਦੀ ਸਾਹਿਬ ਨੂੰ ਪਰਸਨਲ ਤੌਰ ਤੇ ਵਧਾਈ ਦੇਣਾ ਚਾਹੂੰਗਾ ਵੀ ਤੁਸੀਂ you have gone down to the ਉਸ ਹੱਦ ਤਾਈਂ ਗਏ ਹੋ ਵੀ ਜਿਹੜਾ ਮੇਨ ਪਿਰਾਮਿਡ ਹੈ ਜਿਹੜਾ ਹਿੰਦੁਸਤਾਨ ਦਾ, ਉਹਦਾ ਬੇਸਿਕ ਤਾਂ ਹੇਠਾਂ ਗਰੀਬ ਹੈ ਜੀ, ਫਿਰ ਮਿਡਲ ਵਰਗ ਹੈ। ਆਪਣਾ ਜਿਹੜਾ ਮਿਡਲ ਵਰਗ ਅੱਜ ਦੇ ਦਿਨ ਵਧ ਰਿਹਾ ਹੈ, ਮੱਧਮ ਵਰਗੀ ਹੈ ਜਿਹੜੇ ਪਰਿਵਾਰ ਹੈ, ਅੱਜ ਉਹਨਾਂ ਦੇ ਵੀ ਐਸਪੀਰੇਸ਼ਨਸ ਵਧ ਗਈਆਂ, ਰਿਕੁਆਇਰਮੈਂਟਸ ਵਧ ਗਈਆਂ। ਅੱਜ ਉਹਨਾਂ ਨੂੰ ਹਸਪੀਟਲਸ ਦੀ ਲੋੜ ਹੈ ਸਾਹਿਬ। ਇਕੱਲੇ ਪੈਸੇ ਨਾਲ ਕਰੋਗੇ ਕੀ ਜੇ ਇਲਾਜ ਨਹੀਂ ਹੋ ਸਕਦਾ? ਇਕੱਲੇ ਪੈਸੇ ਨਾਲ ਕਰੋਗੇ ਕੀ ਜੇ ਬੱਚੇ ਪੜ੍ਹ ਨਹੀਂ ਸਕਦੇ? ਜੇ ਉੱਥੇ ਤੁਹਾਡੇ ਈਜ਼ ਆਫ ਲਿਵਿੰਗ ਜਿਹੜਾ ਸਪੈਸ਼ਲੀ ਇਹਨਾਂ ਨੇ ਮੈਂਸ਼ਨ ਕੀਤਾ ਵੀ ਸ਼ਹਿਰਾਂ ਦੇ ਅੰਦਰ ਗ੍ਰੀਨ ਏਰੀਆਜ਼ ਪ੍ਰੋਵਾਈਡ ਕਰਵਾਉਣ ਦਾ, ਸੈਟਲਾਈਟ ਟਾਊਨਸ਼ਿਪ ਬਣਾਉਣ ਦੀ ਜਿਹੜੀ ਗੱਲ ਕੀਤੀ ਹੈ, it all reflects a vision. Vision ਹੋਊਗਾ ਤੇ ਸਾਡੇ ਕੋਲ ਨਾਲ ਸਰਮਾਇਆ ਕੈਪੇਬਿਲਿਟੀ ਹੋਊਗੀ, ਪੈਸਾ ਹੋਊਗਾ, ਤਾਂ ਹੀ ਉਹ ਸਾਰਾ ਰਿਅਲਾਈਜ਼ ਕਰ ਸਕਾਂਗੇ। ਆਹ ਸੋਚ ਹੈ ਇਸ ਮੈਨੀਫੈਸਟੋ ਦੀ। ਇੱਕ ਪੁਆਇੰਟ ਜਿਹੜਾ ਕੱਲ੍ਹ ਮੈਂ ਜਦੋਂ ਮੋਦੀ ਜੀ ਦੀ ਸਪੀਚ ਸੁਣ ਰਿਹਾ ਸੀਗਾ, ਇੱਕ ਲਾਈਨ 'ਚ ਇਹ ਗੱਲ ਆ ਗਈ, ਕਿਸੇ ਨੇ ਸ਼ਾਇਦ ਗੌਰ ਹੀ ਨਹੀਂ ਕੀਤਾ ਇੰਪੋਰਟੈਂਸ ਆਫ ਵਿਚ, ਕਿਉਂਕਿ ਲੋਕ ਅੱਜ ਆਪਣੀ ਆਪਣੀ ਸਮੱਸਿਆਵਾਂ ਦੇ ਵਿੱਚ ਉਲਝੇ ਹੈ, ਟਾਈਮ ਹੈ ਨਹੀਂ, ਕੁਛ WhatsApp ਲਈ ਬੈਠਾ ਹੈ, ਸਾਰੇ ਦਿਨ ਇਸੇ ਲੱਗੇ ਰਹਿੰਦੇ ਆ, ਪਰਿਵਾਰ ਦਾ ਕਿਸੇ ਨੂੰ ਫਿਕਰ ਨਹੀਂ ਹੁੰਦਾ। ਇੱਕ ਇਹਦੇ ਵਿੱਚ ਬੜਾ ਅਹਿਮ ਪੁਆਇੰਟ ਜਿਹੜਾ ਮੈਂ ਨੋਟ ਕੀਤਾ ਹੈ, ਜਿਹੜੇ ਲੋਕਾਂ ਨਾਲ ਬੈਠ ਕੇ ਇਹਦੇ ਕਹਾਂਗੇ ਅਸੀਂ ਆਹ ਮੁਫਤ ਦੇ ਦਿਆਂਗੇ, ਕੋਲੇ ਕੁਝ ਹੈ ਨਹੀਂ, ਵਾਅਦੇ ਤੁਸੀਂ ਕਰੀ ਜਾਂਦੇ ਹੋ ਮੱਚ ਬਿਯੋਂਡ। ਸਾਰੇ ਸਿਆਣੇ ਕਹਿ ਕੇ ਗਏ, "Cut your coat according to your cloth", ਜਿੰਨੀ ਚਾਦਰ ਦੇਖੀ ਓਨੇ ਪੈਰ ਪਸਾਰ। ਉਹ ਚਾਦਰ ਜਦੋਂ ਤਾਈਂ ਵੱਡੀ ਨਹੀਂ ਕਰਾਂਗੇ ਸਾਹਿਬ, 3 ਟ੍ਰਿਲੀਅਨ ਇਕਨੋਮੀ ਤੋਂ 5 ਟ੍ਰਿਲੀਅਨ ਇਕਨੋਮੀ ਤੇ ਜਾਣ ਵਾਸਤੇ 11ਵੇਂ ਨੰਬਰ ਦੇ ਉੱਤੇ ਸਾਡੀ ਇਕਨੋਮੀ ਸੀ, ਜਿਹਨੂੰ ਅੱਜ ਅਸੀਂ ਕੋਸ਼ਿਸ਼ ਕਰ ਰਹੇ ਹਾਂ ਲਿਜਾ ਕੇ ਥਰਡ ਪਾਇਦਾਨ ਤੇ ਜਾ ਕੇ ਖੜਾ ਕਰੀਏ। ਉਹਦਾ ਮਕਸਦ ਹੈ ਵੀ ਪੰਜਾਬ ਜਾਂ ਉਸੇ ਦੇਸ਼ ਦਾ ਹਿੱਸਾ ਹੈ। ਦੇਸ਼ ਅਗਰ ਤਰੱਕੀ ਕਰੂਗਾ, ਦੇਸ਼ ਦੇ ਕੋਲ ਸਰਮਾਇਆ ਹੋਊਗਾ, ਤਾਂ ਹੀ ਲੋਕਾਂ ਨੂੰ ਉਹ ਸੁਵਿਧਾਵਾਂ ਮਿਲ ਸਕਣਗੀਆਂ ਸਾਹਿਬ। ਗੱਲਾਂ ਕਰਨੀਆਂ ਬਹੁਤ ਸੁਖੱਲੀਆਂ ਨੇ, ਉਹਨੂੰ ਨੇਪਰੇ ਕਿਵੇਂ ਚਾੜੋਗੇ ਸਾਹਿਬ? Where are the resources? Where is the money, honey? ਬੜੀ ਅਮਰੀਕਨ ਫੇਮਸ ਕੋਟ ਹੈ, "Where is the money?" ਪੈਸੇ ਕਿੱਥੋਂ ਆਣਗੇ ਸਾਹਿਬ? ਜਾਂ ਤਾਂ ਤੁਸੀਂ ਸਾਰਾ ਕੁਝ ਫ੍ਰੀ ਵੰਡ ਦਿਓ। ਈਵਨ ਇਨ ਫੈਕਟ ਸਾਊਦੀ ਅਰੇਬੀਆ ਕੋਲ ਨਿਰਾ ਤੇਲ ਹੈ, ਠੁੱਡਾ ਮਾਰੋ ਹੇਠੋਂ ਤੇਲ ਨਿਕਲ ਆਉਂਦਾ ਹੈ। ਸਾਡੇ ਤਾਂ ਇੱਥੇ ਪਾਣੀ ਵੀ ਹੈ ਨਹੀਂ ਪੰਜਾਬ 'ਚ, ਤਾਂ ਕੀ ਕੱਢਾਂਗੇ? ਇਸ ਕਰਕੇ ਜਿਹੜੀ ਸੋਚ ਹੈ, ਆਹ ਜਿਹੜਾ ਮੈਨੀਫੈਸਟੋ ਹੈ ਨਾ ਸਾਹਿਬ, ਇਸ manifesto is a reflection of the 10 ਸਾਲ ਦੀ ਲੈਗੇਸੀ, 25 ਸਾਲ ਦਾ ਵਿਜ਼ਨ ਤੇ ਲੀਡਰਸ਼ਿਪ ਐਬਿਲਿਟੀ।
ਨੇਤ੍ਰਿਤਵ ਵੀ ਚਾਹੀਦਾ। ਵਰਡ ਨੂੰ ਆਪਾਂ ਇੱਕ ਟ੍ਰੈਡੀਸ਼ਨਲ ਸੈਂਸ 'ਚ ਸਮਝਦੇ ਹਾਂ, ਕੋਈ ਮੈਨੀਫੈਸਟੋ ਨਹੀਂ, ਆ ਗਾਰੰਟੀ ਹੈ, it's a personal guarantee, ਕਿਸੇ ਕਿਸੇ ਇੰਸਟੀਟਿਊਸ਼ਨ ਦੀ ਨਹੀਂ, ਇੱਕ ਵਿਅਕਤੀ ਵਿਸ਼ੇਸ਼ ਦੀ who has become a institution. Narendra Modi ji the guarantee ਹੈ, ਮੋਦੀ ਕੀ ਗਾਰੰਟੀ। ਇਸ ਗਾਰੰਟੀ ਦਾ ਪਿਛੋਕੜ ਸਮਝਣਾ ਪਊਗਾ ਆਪਾਂ ਨੂੰ। ਇਸ ਗਾਰੰਟੀ ਦਾ ਪਿਛੋਕੜ ਹੈ ਵਿਸ਼ਵਾਸ, ਲੋਕਾਂ ਦਾ ਵਿਸ਼ਵਾਸ ਮੋਦੀ ਜੀ ਦੀ ਕਾਰਜਸ਼ੈਲੀ, ਕਾਰਜਕਸ਼ਮਤਾ, ਉਹਨਾਂ ਦੀ ਨੀਤੀਆਂ 'ਚ ਇੱਕ ਪਾਸੇ, ਪਰ ਮੈਂ ਸਮਝਦਾ ਆ ਜਿਹੜੀ ਗਾਰੰਟੀ ਹੈ, ਆ ਦਰਸਾਉਂਦੀ ਹੈ ਮੋਦੀ ਜੀ ਦਾ ਵਿਸ਼ਵਾਸ ਦੇਸ਼ ਦੀ ਜਨਤਾ ਦੀ ਸ਼ਮਤਾ ਦੇ ਅੰਦਰ। ਕਿਉਂਕਿ ਤੁਸੀਂ ਨੋਟਿਸ ਕੀਤਾ ਹੋਣਾ ਹੈ, ਇਸ ਮੈਨੀਫੈਸਟੋ ਦੇ ਅੰਦਰ ਕੋਈ ਰੇਵੜੀਆਂ ਨਹੀਂ ਵੰਡੀਆਂ ਗਈਆਂ। ਇਸ ਦੇ ਵਿੱਚ ਲੋਕਾਂ ਨੂੰ ਸਕਸ਼ਮ ਕਰਨ ਦਾ ਜਿਹੜਾ ਮੇਨ ਫੋਕਸ ਹੈ, how to develop the capabilities, capacities, human capacities। ਕਿਸ ਤਰ੍ਹਾਂ ਲੋਕਾਂ ਦੇ ਅੰਦਰ, ਹਰੇਕ ਦੇ ਅੰਦਰ ਟੈਲੈਂਟ ਹੈ, ਉਸ ਟੈਲੈਂਟ ਨੂੰ ਕਿਸ ਤਰ੍ਹਾਂ ਤਰਾਸ਼ ਕੇ ਅੱਗੇ ਕੀਤਾ ਜਾਵੇ, ਤਾਂ ਕਿ ਕਹਿੰਦੇ ਨੇ ਕਿਸੇ ਬੰਦੇ ਨੂੰ ਖਾਣ ਵਾਸਤੇ ਮਛਲੀ ਪਕੜ ਕੇ ਦੇ ਦਿਓ, ਇੱਕ ਦਿਨ ਖਾ ਲੂਗਾ, ਪਰ ਅਗਰ ਉਹਨੂੰ ਮਛਲੀ ਪਕੜਨਾ ਸਿਖਾ ਦਿਓਗੇ, ਉਹ ਆਪਣੇ ਸਾਰੇ ਨਾਲ ਪਰਿਵਾਰ ਦੀ ਰੋਜੀ ਰੋਟੀ ਕਮਾ ਸਕੂਗਾ, ਬਲਕਿ ਦੇਸ਼ ਦੀ ਪ੍ਰਗਤੀ ਵਿੱਚ ਵੀ ਆਪਣਾ ਹਿੱਸਾ ਪਾਊਗਾ। ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਹੁਣੇ ਤੁਸੀਂ ਦੇਖਿਆ ਵੀ ਜਿੱਥੇ ਐਗਰੀਕਲਚਰ ਦੇ ਉੱਤੇ ਪੂਰਾ ਫੋਕਸ ਅੱਜ ਤਾਈਂ ਹਮੇਸ਼ਾ ਰਿਹਾ ਤੇ ਅੱਗੇ ਵੀ ਰਹੂਗਾ, ਬਟ ਐਗਰੀਕਲਚਰ ਦਾ, ਖੇਤੀਬਾੜੀ ਦਾ ਇੱਕ ਪੱਖ ਆ ਵੀ ਹੈ। ਐਗਰੀ ਪ੍ਰੋਡਿਊਸ ਦੇ ਅੰਦਰ ਸਾਡਾ ਜਿਹੜੇ ਮਛੁਆਰਾ ਸੈਕਟਰ ਹੈ, ਕਰੀਬਨ 7000 ਕਿਲੋਮੀਟਰ ਦੀ ਆਪਣੀ ਕੋਸਟ ਲਾਈਨ ਹੈ, ਜਿਹਦੇ ਉੱਤੇ ਕਰੋੜਾਂ ਮਛੁਆਰੇ ਪਰਿਵਾਰ ਬੈਠੇ ਆ। ਉਹ ਵੀ ਆਪਣੇ ਆਪ ਨੂੰ ਕਿਸਾਨ ਮੰਨਦੇ ਆ ਸਭ, ਉਹ ਵੀ ਕਿਸਾਨ ਹੈ। ਉਹਨਾਂ ਦੀ ਵੀ ਐਗਰੀਕਲਚਰ ਪ੍ਰੋਡਿਊਸ ਜਿਹੜੀ ਹੈ ਲੋਕਾਂ ਦਾ, ਚਾਹੇ ਬਹੁਤ ਸਾਰੇ ਏਰੀਆਜ਼ ਵੈਸਟ ਬੰਗਾਲ ਜਾਂ ਦੂਜੇ ਤੁਸੀਂ ਦੇਖੋਗੇ, ਸਾਰੇ ਉਹਨਾਂ ਦਾ ਖਾਣ ਪਾਣ ਆਪਣੇ ਨਾਰਥ ਇੰਡੀਆ ਦੇ ਖਾਣ ਪਾਣ ਨਾਲੋਂ ਅਲੱਗ ਹੈ। That is also agri part of agri produce. ਉਹਨਾਂ ਪਾਸੇ ਧਿਆਨ ਦਿੱਤਾ ਅੱਜ ਉਹਨਾਂ ਨੇ ਵੀ ਉਹਨਾਂ ਨੂੰ ਕਿਸ ਤਰ੍ਹਾਂ ਉਹਨਾਂ ਦੀ ਕਪੈਸਿਟੀ ਐਨਹਾਂਸ ਕੀਤੀ ਜਾਵੇ। ਮੈਂ ਸਮਝਦਾ ਇਹਦੇ ਵਿੱਚ ਦੂਜਾ ਮੇਨ ਮੈਨੀਫੈਸਟੋ ਦਾ ਜਿਹੜਾ ਫੋਕਸ ਹੈ, ਇੱਕ ਉਹਦਾ ਡਫੋਲ ਸੰਖ। ਸੌਰੀ, ਪਤਾ ਨਹੀਂ ਕਿੰਨੇ ਨੇ ਸੁਣਿਆ, ਸਾਡੇ ਵਾਲੇ ਪਾਸੇ ਵਰਡ ਇਸਤੇਮਾਲ ਹੁੰਦਾ ਹੈ ਕਿਉਂਕਿ ਸਾਡੀ ਪਿੱਠ ਲੱਗਦੀ ਹੈ ਰਾਜਸਥਾਨ ਦੇ ਨਾਲ। ਰੁਪਿੰਦਰ ਜੀ, ਹੱਸਣ ਵਾਲੀ ਗੱਲ ਨਹੀਂ, ਅਸੀਂ ਕਹਿੰਦੇ ਹਾਂ ਵੀ ਇੱਕ ਤਾਂ ਵਾਅਦਾ, ਇੱਕ ਹੁੰਦਾ ਡਫੋਲ ਸੰਖ, ਤੁਸੀਂ ਕਹੋ ਉਸ ਤੋਂ ਫਾਲਤੂ। ਡਫੋਲ ਸੰਖ ਤੇ ਇੱਕ ਪ੍ਰੈਕਟੀਕਲ ਇਸ਼ੂ ਦੇ ਵਿੱਚ ਫਰਕ ਇੰਨਾ ਹੀ ਹੁੰਦਾ ਵੀ ਡਫੋਲ ਸੰਖ ਕਹੀ ਜਾਓ, ਕਰਨਾ ਤਾਂ ਹੈ ਨਹੀਂ, ਕਿਉਂਕਿ ਉਹਦੇ ਕੋਲ ਸਾਧਨਾਂ ਦਾ ਪ੍ਰੋਵਾਈਡ ਫਾਰ ਨਹੀਂ ਕੀਤਾ ਗਿਆ।
ਸਾਡੇ ਪੰਜਾਬ ਦੇ ਅੰਦਰ ਲੋਕਾਂ ਨੂੰ ਬੇਵਕੂਫ ਬਣਾਇਆ ਗਿਆ, ਕਹਿ ਕੇ ਮੁਫਤ ਬਿਜਲੀ ਕਰਾਂਗੇ, ਜ਼ੀਰੋ ਬਿੱਲ ਦਿਆਂਗੇ। ਮੈਂ ਕਹਿੰਦਾ ਕੁਝ ਹੋਰ ਵੀ ਕਹਿ ਦਿੰਦੇ ਵੀ ਆਹ ਵੀ ਦਿਆਂਗੇ, ਉਹ ਵੀ ਦਿਆਂਗੇ, ਪਰ ਕਿਸੇ ਨੇ ਆਹ ਨਹੀਂ ਸੋਚਿਆ ਵੀ ਪੈਸਾ ਕਿੱਥੋਂ ਆਊਗਾ। ਮੁਫਤ ਬਿਜਲੀ, ਕਿਉਂਕਿ ਬਿਜਲੀ ਅੱਜ ਕਾਸਟ ਆਫ ਪ੍ਰੋਡਕਸ਼ਨ ਵਧ ਰਹੀ ਹੈ, ਜਿਸ ਤਰ੍ਹਾਂ ਕੋਇਲੇ ਦੀ ਕੀਮਤਾਂ, ਫਰੇਟ ਕਾਸਟ ਜਿਹੜੀ ਹੈ, ਮਸ਼ੀਨਰੀ ਦੀ ਕੀਮਤ ਵਧ ਰਹੀ ਹੈ, ਇਸ ਕਰਕੇ ਬਿਜਲੀ ਮਹਿੰਗੀ ਹੈ। ਹਰੇਕ ਦਾ ਸੁਪਨਾ ਹੈ ਵੀ ਸਾਨੂੰ ਸਸਤੀ ਬਿਜਲੀ ਮਿਲੇ। ਪਰ ਜਿਹੜੇ ਇੱਥੇ ਵਾਲੇ ਮਹਾਰਥੀ ਸੀਗੇ, ਕੱਟੜ ਇਮਾਨਦਾਰ ਜਾਂ ਕੱਟੜ ਬੇਈਮਾਨ, ਕਿ ਉਹ ਤਾਂ ਲੋਕ ਦੱਸਣਗੇ, ਪਰ ਉਹਨਾਂ ਲੋਕਾਂ ਨੇ ਆਹ ਨਹੀਂ ਸੋਚਿਆ ਵੀ ਪੈਸਾ ਆਊਗਾ ਕਿੱਥੋਂ। ਉਹਦੇ ਕਰਕੇ ਅੱਜ ਸਾਰੇ ਪੰਜਾਬ ਦੀ ਡਿਵੈਲਪਮੈਂਟ ਰੁਕੀ ਪਈ ਹੈ, ਕਿਉਂਕਿ ਲੋਕਾਂ ਨੂੰ ਇੱਕ ਉਹਨਾਂ ਨੇ ਰੇਵੜੀ ਚੋਗਾ ਦੇਤਾ ਵੀ ਅਸੀਂ ਤੁਹਾਨੂੰ ਬਿਜਲੀ ਦਿਆਂਗੇ, ਸਾਰੇ ਪੰਜਾਬ ਦਾ ਮਸਲਾ ਠੱਪ ਕਰਤਾ। ਪਰ ਮੋਦੀ ਸਾਹਿਬ ਦੀ ਜਿਹੜੀ ਸੋਚ ਹੈ, ਉਹਨਾਂ ਨੇ ਸੋਲਰ ਪਾਵਰ ਦੇ ਨਾਲ ਅਟੈਚ ਕੀਤਾ ਹੈ ਵੀ ਅਸੀਂ ਤੁਹਾਨੂੰ ਸੋਲਰ ਪੈਨਲਸ ਪ੍ਰੋਵਾਈਡ ਕਰਾਂਗੇ, ਤੁਹਾਨੂੰ ਬਿਜਲੀ ਪ੍ਰੋਵਾਈਡ ਕਰਾਂਗੇ, ਫਰੀ ਬਿਜਲੀ। ਨਾ ਸਿਰਫ ਤੁਹਾਡਾ ਬਿੱਲ ਜ਼ੀਰੋ ਆਊਗਾ, ਪਰ ਜਿਹੜੀ ਵੀ ਸਰਪਲਸ ਬਿਜਲੀ ਹੈ ਤੁਸੀਂ ਗ੍ਰਿਡ ਦੇ ਵਿੱਚ ਵੇਚੋਗੇ, ਉਹਦੇ ਨਾਲ ਤੁਹਾਡੀ ਆਮਦਨ ਵੀ ਹੋਊਗੀ। ਇੱਕ ਤੀਰ ਨਾਲ ਦੋ ਸ਼ਿਕਾਰ, ਡਿਵੈਲਪਮੈਂਟ ਦੀ ਡਿਵੈਲਪਮੈਂਟ, ਗਰੀਬ ਦੇ ਉੱਤੇ ਜਿਹੜਾ ਉਹਦਾ ਬੋਝ ਸੀਗਾ ਪੈਸੇ ਦਾ, ਉਹ ਕਮ ਕਰਤਾ, ਉਹਨੂੰ ਆਮਦਨ ਦਾ ਜ਼ਰੀਆ ਬਣਾਤਾ। ਰੀਨਿਊਏਬਲ ਰਿਸੋਰਸਿਸ ਜਿਹੜੇ ਆ ਧੂਏ ਨਿਕਲਦੇ ਆ ਰੋਜ਼, ਇਹ ਜਿਹੜੇ ਥਰਮਲ ਪਲਾਂਟ ਲੱਗੇ ਹੈ, ਇਹਨਾਂ ਦਾ ਜਿਹੜਾ ਪਰਿਆਵਰਨ ਨੂੰ ਲੈ ਕੇ ਰੌਲਾ ਪੈਂਦਾ, ਹਮੇਸ਼ਾ ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹਦੇ ਵਿੱਚ ਵੀ ਇਹਦਾ ਇੱਕ ਬਹੁਤ ਵੱਡਾ ਫੈਕਟਰ ਹੈ। ਮੈਂ ਸਮਝਦਾ ਆਹ ਇੱਕ ਸੋਚ, ਇਸ ਸੋਚ ਨੂੰ ਦੇਖ ਕੇ, ਲੋਕਾਂ ਦੀ ਕੈਪੈਸਿਟੀ ਨੂੰ ਦੇਖ ਕੇ ਮੋਦੀ ਸਾਹਿਬ ਨੇ, ਮੈਂ ਪਿੰਡਾਂ ਦੀ ਸੱਥਾਂ ਵਿੱਚ ਜਾ ਕੇ ਜਦੋਂ ਕਈ ਵਾਰ ਗੱਲ ਕਰੀਦੀ ਹੈ ਵੀ 3 ਟ੍ਰਿਲੀਅਨ ਇਕਨੋਮੀ, 3 ਟ੍ਰਿਲੀਅਨ ਇਕਨੋਮੀ ਬਣਾ ਦਿੱਤੀ ਜਾਊਗੀ, ਦੇਸ਼ ਬਣ ਗਈ ਹੈ, ਅੱਗੇ ਇਹਨੂੰ 5 ਟ੍ਰਿਲੀਅਨ ਇਕਨੋਮੀ ਬਣਾਈ ਜਾਊਗੀ। ਜਦੋਂ ਆਹ ਸਵਾਲ ਸਾਹਮਣੇ ਆਇਆ ਸੀ, ਮੈਨੂੰ ਕਿਸੇ ਨੇ ਪੁੱਛ ਲਿਆ ਵੀ ਆਹ ਜੀ 3 ਟ੍ਰਿਲੀਅਨ ਕੀ ਚੀਜ਼ ਹੁੰਦਾ ਹੈ? ਮੈਂ ਕਿਹਾ ਯਾਰ, ਪੜ੍ਹਿਆ ਤਾਂ ਮੈਂ ਵੀ ਆ, ਮਾੜਾ ਮੋਟਾ ਮੈਨੇਜਮੈਂਟ ਵੀ ਪੜ੍ਹੀ ਹੈ, ਮਾੜਾ ਮੋਟਾ ਇਕਨੋਮਿਕਸ ਦੀ ਵੀ ਕੀਤੀ ਹੈ, ਪਰ ਮੈਨੂੰ ਨਹੀਂ ਪਤਾ ਵੀ ਟ੍ਰਿਲੀਅਨ ਦੇ ਮਗਰ ਜ਼ੀਰੋ ਕਿੰਨੀਆਂ ਲੱਗਦੀਆਂ। ਸਾਡੇ ਤੇ ਇੱਥੇ ਆ ਕੇ ਖਰਬ ਤੇ ਆ ਕੇ ਰੁਕ ਜਾਂਦੀ ਹੈ, ਕਰੋੜ, ਅਰਬ ਤੇ ਖਰਬ, ਉਸ ਤੋਂ ਅੱਗੇ ਫਿਰ ਬੰਦ ਕੰਮ ਗਿਣਤੀ ਹੈ। ਆਹ ਟ੍ਰਿਲੀਅਨ ਕੀ ਚੀਜ਼ ਹੁੰਦੀ ਹੈ? ਆਹ ਸਵਾਲ ਨੈਸ਼ਨਲ ਐਗਜ਼ੈਕਟਿਵ ਮੈਨੂੰ ਮੈਂਬਰ ਬਣਾਉਣ ਦਾ ਜਦੋਂ ਪਾਰਟੀ ਨੇ ਵਿਸ਼ਵਾਸ ਕੀਤਾ, ਮੈਨੂੰ ਬੀਜੇਪੀ ਦੇ ਨੈਸ਼ਨਲ ਐਗਜ਼ੈਕਟਿਵ ਦਾ ਮੈਂਬਰ ਮੈਨੂੰ ਬਣਾਇਆ ਗਿਆ, ਉਦੋਂ ਆਹ ਸਵਾਲ ਮੈਨੂੰ ਚੁੱਕਣ ਦਾ ਮੌਕਾ ਮਿਲਿਆ ਸੀ। ਮੈਂ ਕਿਹਾ, ਪ੍ਰਧਾਨ ਮੰਤਰੀ ਸਾਹਿਬ, ਆਹ ਜਿਹੜੀ ਇਸ਼ੂ ਹੈ ਵੀ ਤੁਸੀਂ ਕਿਹਾ ਵੀ 3 ਟ੍ਰਿਲੀਅਨ ਇਕਨੋਮੀ ਬਣ ਗਈ, ਆਹ ਲੋਕਾਂ ਨੂੰ ਆਹ ਵੀ ਪਿੰਡਾਂ ਦੇ ਜਾ ਕੇ ਸਾਨੂੰ ਸਮਝਾਉਣਾ ਪਊਗਾ ਵੀ ਆਹ 3 ਟ੍ਰਿਲੀਅਨ ਇਕਨੋਮੀ ਕਿਸ ਚਿੜੀ ਦਾ ਨਾਂ ਹੈ। ਹੋ ਸਕਦਾ ਕਈ ਸਿਆਣੇ ਬੰਦੇ ਤੁਹਾਡੇ 'ਚ ਬੈਠੇ, ਤੁਹਾਨੂੰ ਪਤਾ ਕਿੰਨੀ ਜ਼ੀਰੋ ਹੈ, ਪਰ ਆਮ ਬੰਦੇ ਨੂੰ ਜ਼ੀਰੋ ਨਾਲ, ਗਿਣਤੀ ਨਾਲ ਮਤਲਬ ਨਹੀਂ, ਉਹਨੂੰ ਇਹਦੇ ਵਿੱਚ ਮੇਰਾ ਕੀ।
ਆ ਜਿਹੜੀ ਰੇਵੜੀਆਂ, ਫ੍ਰੀ ਬਿਜਲੀ, ਫ੍ਰੀ ਚੀਜ਼, ਫ੍ਰੀ, ਅੱਜ 80 ਕਰੋੜ ਲੋਕਾਂ ਨੂੰ ਅਗਰ ਅਨਾਜ ਫ੍ਰੀ ਪ੍ਰੋਵਾਈਡ ਕਰਵਾ ਰਹੀ ਹੈ ਸਰਕਾਰ, ਇਹਦੇ ਵਾਸਤੇ ਜੇ ਆਪਣੀ 3 ਟ੍ਰਿਲੀਅਨ ਇਕਨੋਮੀ ਹੈ, ਜੇ ਸਰਮਾਇਆ ਘਰੇ ਹੋਊਗਾ ਸਭ ਤਾਂ ਹੀ ਜਾ ਕੇ ਕਿਸੇ ਨੂੰ ਦੇ ਸਕਦੇ ਆ। ਪੱਲੇ ਨਹੀਂ ਧੇਲਾ, ਕਰਦੀ ਮੇਲਾ ਮੇਲਾ। ਆਮ ਆਦਮੀ ਪਾਰਟੀ ਵਾਲੇ, ਦੂਜੀ ਪਾਰਟੀਆਂ, ਕਾਂਗਰਸ ਪਾਰਟੀ ਕਹਿੰਦੀ ਅਸੀਂ ਆਹ ਮੁਫਤ ਦੇ ਦਿਆਂਗੇ, ਅਸੀਂ ਆਹ ਮੁਫਤ ਦੇ ਦਿਆਂਗੇ। ਕੋਲੇ ਕੁਝ ਹੈ ਨਹੀਂ, ਵਾਅਦੇ ਤੁਸੀਂ ਕਰੀ ਜਾਂਦੇ ਹੋ ਮੱਚ ਬਿਯੋਂਡ। ਸਾਰੇ ਸਿਆਣੇ ਕਹਿ ਕੇ ਗਏ, "Cut your coat according to your cloth", ਜਿੰਨੀ ਚਾਦਰ ਦੇਖੀ ਓਨੇ ਪੈਰ ਪਸਾਰ। ਉਹ ਚਾਦਰ ਜਦੋਂ ਤਾਈਂ ਵੱਡੀ ਨਹੀਂ ਕਰਾਂਗੇ ਸਾਹਿਬ, 3 ਟ੍ਰਿਲੀਅਨ ਇਕਨੋਮੀ ਤੋਂ 5 ਟ੍ਰਿਲੀਅਨ ਇਕਨੋਮੀ ਤੇ ਜਾਣ ਵਾਸਤੇ 11ਵੇਂ ਨੰਬਰ ਦੇ ਉੱਤੇ ਸਾਡੀ ਇਕਨੋਮੀ ਸੀ, ਜਿਹਨੂੰ ਅੱਜ ਅਸੀਂ ਕੋਸ਼ਿਸ਼ ਕਰ ਰਹੇ ਹਾਂ ਲਿਜਾ ਕੇ ਥਰਡ ਪਾਇਦਾਨ ਤੇ ਜਾ ਕੇ ਖੜਾ ਕਰੀਏ। ਉਹਦਾ ਮਕਸਦ ਹੈ ਵੀ ਪੰਜਾਬ ਜਾਂ ਉਸੇ ਦੇਸ਼ ਦਾ ਹਿੱਸਾ ਹੈ। ਦੇਸ਼ ਅਗਰ ਤਰੱਕੀ ਕਰੂਗਾ, ਦੇਸ਼ ਦੇ ਕੋਲ ਸਰਮਾਇਆ ਹੋਊਗਾ, ਤਾਂ ਹੀ ਲੋਕਾਂ ਨੂੰ ਉਹ ਸੁਵਿਧਾਵਾਂ ਮਿਲ ਸਕਣਗੀਆਂ। ਸਾਹਿਬ, ਗੱਲਾਂ ਕਰਨੀਆਂ ਬਹੁਤ ਸੁਖੱਲੀਆਂ ਨੇ, ਉਹਨੂੰ ਨੇਪਰੇ ਕਿਵੇਂ ਚਾੜੋਗੇ ਸਾਹਿਬ? Where are the resources? Where is the money, honey? ਬੜੀ ਅਮਰੀਕਨ ਫੇਮਸ ਕੋਟ ਹੈ, "Where is the money?" ਪੈਸੇ ਕਿੱਥੋਂ ਆਣਗੇ ਸਾਹਿਬ? ਜਾਂ ਤਾਂ ਤੁਸੀਂ ਸਾਰਾ ਕੁਝ ਫ੍ਰੀ ਵੰਡ ਦਿਓ। ਈਵਨ ਇਨ ਫੈਕਟ ਸਾਊਦੀ ਅਰੇਬੀਆ ਕੋਲ ਨਿਰਾ ਤੇਲ ਹੈ, ਠੁੱਡਾ ਮਾਰੋ ਹੇਠੋਂ ਤੇਲ ਨਿਕਲ ਆਉਂਦਾ ਹੈ। ਸਾਡੇ ਤਾਂ ਇੱਥੇ ਪਾਣੀ ਵੀ ਹੈ ਨਹੀਂ ਪੰਜਾਬ 'ਚ, ਤਾਂ ਕੀ ਕੱਢਾਂਗੇ? ਇਸ ਕਰਕੇ ਜਿਹੜੀ ਸੋਚ ਹੈ, ਆ ਜਿਹੜਾ ਮੈਨੀਫੈਸਟੋ ਹੈ ਨਾ ਸਾਹਿਬ, ਇਸ manifesto is a reflection of the 10 ਸਾਲ ਦੀ ਲੈਗੇਸੀ, 25 ਸਾਲ ਦਾ ਵਿਜ਼ਨ ਤੇ ਲੀਡਰਸ਼ਿਪ ਐਬਿਲਿਟੀ। ਨੇਤਰਤਵ ਵੀ ਚਾਹੀਦਾ ਸਾਹਿਬ। ਅਗਰ ਕੋਈ ਕਮਜ਼ੋਰ ਘੁੜਸਵਾਰ ਚੜ੍ਹ ਜੇ ਘੋੜੇ ਦੇ ਉੱਤੇ, ਸੰਭਾਲਿਆ ਨਹੀਂ ਜਾਂਦਾ, ਘੋੜਾ ਨਹੀਂ ਸੰਭਾਲਿਆ ਜਾਂਦਾ। ਆਧਾ ਮੁਲਕ ਹੈ 140 ਕਰੋੜ ਦਾ, ਐਡਮਿਨਿਸਟ੍ਰੇਸ਼ਨ ਸੰਭਾਲੀ ਨਹੀਂ ਜਾਂਦੀ, ਇਕਨੋਮੀ ਸੰਭਾਲੀ ਨਹੀਂ ਜਾਂਦੀ। You need a leadership. ਤੇ ਲੈਗੇਸੀ ਹੈ, 10 ਸਾਲ ਕੰਮ ਕਰਕੇ ਦਿਖਾਇਆ। ਲੋਕ ਕਹਿੰਦੇ ਆ ਜੀ ਕਿਸ ਤਰ੍ਹਾਂ ਹੋ ਜੂਗੀ ਗਰੰਟੀ ਪੂਰੀ? Because ਕੰਮ ਕਰਕੇ ਦਿਖਾਇਆ, there is a legacy. ਅੱਜ ਸੜਕਾਂ ਦਾ ਜਾਲ ਵਿਛਿਆ ਪਿਆ ਹੈ, ਚਾਹੇ ਕ੍ਰੈਡਿਟ ਕੋਈ ਲੈਂਦਾ ਸੀ। ਸਾਡੇ ਜਿਹੜੇ ਪੁਰਾਣੇ ਭਾਈਵਾਲ ਸੀ, ਉਹ ਕਹਿੰਦੇ ਸੀ ਵੀ ਅਸੀਂ ਬੰਬ ਪ੍ਰੂਫ ਸੜਕਾਂ ਬਣਾਤੀਆਂ। ਸਭ ਸੜਕਾਂ ਬਣਾਈਆਂ ਕਿਹਨੇ ਸੀਗੀਆਂ, ਉਹ ਤਾਂ ਪੁੱਛ ਲਓ ਕਿਸੇ ਨੂੰ। ਸੜਕਾਂ ਦਾ ਜਾਲ ਅੱਜ ਕਈ ਵਾਰੀ ਆਪ ਰੁਲ ਜਾਈਦਾ, ਜੋਸ਼ੀ ਜੀ, ਤੋਂ ਜਾਈਦਾ ਹੈ ਨਾ ਵੀ ਆਹ ਕਿਹੜਾ ਇੰਟਰਚੇਂਜ ਵਰਡ ਹੀ ਨਹੀਂ ਸੀ ਸੁਣਿਆ ਸੀ ਅੱਜ ਤਾਈਂ, ਤਾਂ ਚੌਂਕ ਸੁਣਦੇ ਸੀ, ਅੱਜ ਇੰਟਰਚੇਂਜ ਹੈ ਜੀ। ਇੰਟਰਚੇਂਜ ਹੀ ਫਲਾਣੇ ਹਾਈਵੇ ਤੋਂ ਦੂਜੇ ਹਾਈਵੇ ਤੇ ਜਾਣ ਦੇ ਵਾਸਤੇ ਆ, ਪੂਰਾ ਬਲੇਮਾਂ ਦੇ ਕੇ ਇਧਰੋਂ ਦੀ ਉੱਤੇ ਫਲਾਈਓਵਰ ਤੋਂ ਚੜ੍ਹ ਕੇ ਤੁਸੀਂ ਉਸ 'ਚ ਜਾ ਵੜੋਗੇ ਸਾਹਿਬ। ਆਹ ਜਿਹੜੇ ਰੇਲਵੇ ਲਾਈਨਸ ਵਿਛ ਰਹੀਆਂ, ਬੁਲਟ ਟ੍ਰੇਨ ਦੀ ਗੱਲ ਹੋ ਰਹੀ ਹੈ, ਇਹ ਕੋਈ ਮੇਰੇ ਵਰਗੇ, ਮੇਰੇ ਮਨ 'ਚ ਹੈ ਵੀ ਆਪਾਂ ਆਪਣਾ ਮੁਲਕ ਅਜੇ ਇੰਨਾ ਸਕਸ਼ਮ ਹੈ ਨਹੀਂ ਵੀ ਆਪਾਂ ਬੁਲਟ ਟ੍ਰੇਨ ਕਿਉਂ ਬਣਾ ਰਹੇ ਹਾਂ, ਕਿਉਂ ਆ 1 ਲੱਖ ਕਰੋੜ ਦਾ ਖਰਚਾ ਬੁਲਟ ਟ੍ਰੇਨ 'ਚ ਹੋ ਰਿਹਾ। ਬੁਲਟ ਟ੍ਰੇਨ ਦਾ ਮਤਲਬ ਹੈ ਸਾਹਿਬ, ਫॉर ਅੱਜ ਦੇ ਦਿਨ ਜਿਸ ਕਿਸਮ ਦੀ ਆਪਾਂ ਜਾ ਰਹੇ ਹਾਂ, ਆਪਾਂ ਜੱਫਾ ਪਾ ਲਿਆ ਅਮਰੀਕਾ ਨੂੰ, ਜੱਫਾ ਪਾ ਲਿਆ ਚੀਨ ਨੂੰ, ਉਹਨਾਂ ਨਾਲ ਜੇ ਕੰਪੇਅਰ ਆਪਾਂ ਕਰਾਂਗੇ ਤਾਂ we have to provide those facilities to enable our entrepreneurs. ਉਹ ਜਿਹੜਾ ਏਰੀਆ ਹੈ ਸਾਹਿਬ, ਬੰਬੇ, ਅਹਿਮਦਾਬਾਦ, this is our main hub, industrial corridor ਹੈ। ਇਧਰਲੇ ਪਾਸੇ ਸਾਊਥ 'ਚ ਜਾਓ, ਉਹਨਾਂ ਦੇ ਕੋਰੀਡੋਰ। ਅਸੀਂ ਤਾਂ ਜਿਹੜੇ ਅੱਜ ਤਾਈਂ ਦਾ ਫਰੇਟ ਕੋਰੀਡੋਰ ਹੀ ਮੰਗੀ ਜਾਂਦੇ ਵੀ ਸਾਡਾ ਫਰੇਟ ਕੋਰੀਡੋਰ ਬਣਾ ਦਿਓ ਤਾਂ ਕਿ ਸਾਡੇ ਪੰਜਾਬ, ਲੁਧਿਆਣਾ, ਫਗਵਾੜਾ, ਜਲੰਧਰ, ਸਾਰੇ ਇੰਡਸਟਰੀਅਲ ਉਹਦੇ 'ਚ ਸਾਨੂੰ ਫਾਇਦਾ ਮਿਲੇ, but they have far more advanced. ਉਹਨਾਂ ਸਾਰੀਆਂ ਗੱਲਾਂ ਦੇ ਉੱਤੇ ਵਿਸ਼ਵਾਸ ਕਰਕੇ ਮੋਦੀ ਸਾਹਿਬ ਨੇ ਆ ਜਿਹੜੀਆਂ ਗੱਲਾਂ ਕਹੀਆਂ ਵੀ ਅਸੀਂ ਲੋਕਾਂ ਨੂੰ ਰੁਜ਼ਗਾਰ ਮੰਗਣ ਵਾਸਤੇ ਨਹੀਂ, ਰੁਜ਼ਗਾਰ ਦੇਣ ਵਾਲੇ, we will make them service employment providers are, they will be employers rather than employees themselves. ਉਹਦਾ ਜਿਹੜਾ ਜੇ ਸਭ ਤੋਂ ਮੇਨ ਮੈਂ ਸਮਝਦਾ ਦੇਖਣਾ ਪਊਗਾ ਸਾਰਿਆਂ ਨੂੰ, ਆ ਜਿਹੜੀ ਫਿਗਰਸ ਹੈ, ਐਡੇ ਵੱਡੇ ਮੈਨੀਫੈਸਟੋ ਦੇ ਅੰਦਰ ਇੱਕ ਛੋਟੀ ਜਿਹੀ ਲਾਈਨ ਹੈ, ਪ੍ਰਧਾਨ ਮੰਤਰੀ ਮੁਦਰਾ ਯੋਜਨਾ। ਉਹਨਾਂ ਨੇ ਕਿਹਾ ਜਿਹਦੇ ਤਹਿਤ ਬਿਨਾਂ ਗਾਰੰਟੀ ਦੇ ਐਂਟਰਪ੍ਰੈਨਿਓਰਸ, ਜਿਹੜੇ ਲੋਕ ਆਪਣਾ ਕੰਮ ਕਰਨਾ ਚਾਹੁੰਦੇ ਆ, ਪੜ੍ਹੇ ਲਿਖੇ ਨੌਜਵਾਨ ਜਿਹੜੇ ਕਹਿੰਦੇ ਆ ਵੀ ਇਹਨਾਂ ਨੂੰ ਨੌਕਰੀ ਦਵਾਓ ਜੀ, ਕਿਤੇ ਕਿਤੇ ਨਾ ਕਿਤੇ, ਜਿਵੇਂ ਆਪਣੇ ਪੰਜਾਬੀ 'ਚ ਉਹਨੂੰ ਕਿਤੇ ਅੜਾ ਦਿਓ ਜੀ, ਕਿਤੇ ਫਿੱਟ ਕਰ ਦਿਓ ਜੀ, ਉਹਨਾਂ ਲੋਕਾਂ ਵਾਸਤੇ ਮੁਦਰਾ ਯੋਜਨਾ। ਵੀ ਘਰੇ ਬਹੁਤ ਸਾਰੇ ਲੋਕਾਂ ਦਾ, ਇਵਨ ਕਿਸਾਨਾਂ ਦਾ ਵੀ ਆ ਰਹਿੰਦਾ ਸੀਗਾ ਵੀ ਸਾਡੀ ਜ਼ਮੀਨ ਤਾਂ ਸਾਡੇ ਨਾਂ ਹੈ ਨਹੀਂ ਜੀ, ਬੋਲਦੀ ਨਹੀਂ, ਗਾਰੰਟੀ ਬਣਦੀ ਨਹੀਂ, ਆਪਦਾ ਮਕਾਨ ਵੀ ਨਹੀਂ ਬਣਾ ਸਕਦੇ ਜਾਂ ਕੋਈ ਕੰਮ ਨਹੀਂ ਕਰ ਸਕਦੇ, ਕਿਉਂਕਿ ਇਹਦੇ ਅਗੇਂਸਟ ਅਸੀਂ ਇਹਨੂੰ ਮੋਰਟਗੇਜ ਨਹੀਂ ਕਰ ਸਕਦੇ, ਲੀਨ ਇਹਦੇ ਨਹੀਂ ਪੈ ਸਕਦਾ, ਸਾਡੇ ਨਾਮ ਹੈ ਨਹੀਂ। ਸੋਚ ਦਾ ਫਰਕ ਹੈ। ਇਹਨਾਂ ਨੇ ਕਿਹਾ ਮੁਦਰਾ ਯੋਜਨਾ ਦਾ ਸਭ ਤੋਂ ਵੱਡਾ ਜਿਹੜਾ ਬੈਨੀਫਿਟ ਹੈ ਵੀ ਇਹਦੇ ਵਾਸਤੇ ਤੁਹਾਨੂੰ ਕਿਸੇ ਕਿਸਮ ਦੀ ਗਾਰੰਟੀ ਨਹੀਂ, ਤੁਹਾਡੀ ਗਾਰੰਟੀ ਪ੍ਰਧਾਨ ਮੰਤਰੀ ਮੋਦੀ ਦੇ ਰਹੇ ਹੈ ਵੀ ਆਹ ਜਿਹੜੇ ਸਾਡੇ ਨੌਜਵਾਨ ਹੈਗੇ ਆ, ਕੰਮ ਕਰਨ ਵਾਲੇ ਹੈ, ਇਹ they are capable to make their own living, ਲੋਕਾਂ ਨੂੰ ਰੁਜ਼ਗਾਰ ਦੇਣਗੇ। ਮੈਂ ਥੋੜ੍ਹੇ ਜਿਹੇ ਅੰਕੜੇ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ। ਕਹਿਣ ਨੂੰ ਬੜਾ ਛੋਟਾ ਲੱਗਦਾ, 10 ਲੱਖ ਰੁਪਏ ਦੇ ਦਿੰਦੇ, ਕੀ ਫਰਕ ਕੀ ਉਹਦਾ ਹੋ ਜਾਊਗਾ? ਆ ਜਿਹੜੀ ਪਹਿਲਾਂ ਫਿਗਰ ਤੁਹਾਨੂੰ ਦਿੱਤੀ ਸੀ, ਉਹ 1 ਸਾਲ ਦੀ ਸੀ ਸਾਹਿਬ, ਜਿਹੜੀ 8000 ਕਰੋੜ ਦੀ, ਉਹ ਰੀਸੈਂਟ 1 ਸਾਲ ਦੀ ਸੀਗੀ। ਆ ਜਦੋਂ ਦੀ ਆ ਯੋਜਨਾ ਚਾਲੂ ਹੋਈ ਹੈ 17-18 ਤੋਂ ਲੈ ਕੇ ਹੁਣ ਤਾਈਂ 23 ਤਾਈਂ, ਇੱਕ ਮਿੰਟ ਕੱਲੇ ਪੰਜਾਬ ਦੇ ਅੰਦਰ ਮੈਂ ਤੁਹਾਨੂੰ ਅੰਕੜੇ ਪੜ੍ਹ ਕੇ ਸੁਣਾ ਦਿਆਂ ਕਿੰਨੇ ਲੋਕਾਂ ਨੇ ਇਹਦਾ ਬੈਨੀਫਿਟ ਮਿਲਿਆ। 23 ਲੱਖ ਪੰਜਾਬ ਦੇ ਲੋਕਾਂ ਨੂੰ, 23,01,313 ਲੋਕਾਂ ਨੂੰ ਇਹਦਾ ਬੈਨੀਫਿਟ ਮਿਲਿਆ ਹੈ।
ਸੌਰੀ, 15 ਤੋਂ 23, ਇੱਕ ਮਿੰਟ, ਨਹੀਂ ਸੌਰੀ, ਆ ਮੈਂ ਤੁਹਾਨੂੰ ਫੇਰ ਇੱਕ ਸਾਲ ਦਾ ਪੜ੍ਹ ਕੇ ਦੇ ਗਿਆ। ਆਹ ਟੋਟਲ ਹੈ 74,70,236 ਲੋਕਾਂ ਨੇ ਹੁਣ ਤਾਈਂ ਬੈਨੀਫਿਟ ਲਿਆ ਪਿਛਲੇ ਆ 7-8 ਸਾਲਾਂ ਦੇ ਅੰਦਰ, ਤੇ ਟੋਟਲ ਅਮਾਉਂਟ ਹੈ 51,548 ਕਰੋੜ ਰੁਪਏ। 51,548 ਕਰੋੜ ਰੁਪਏ ਲੋਕਾਂ ਨੇ ਲੋਨ ਲਿਆ। ਅਪ ਟੂ 10 ਲੱਖ ਰੁਪਏ ਦਾ ਜਿਹੜਾ ਲੋਨ ਹੈ, ਉਹ ਲੋਕਾਂ ਨੇ ਅਵੇਲ ਕੀਤਾ। ਬੈਂਕ 'ਚ ਜਾਓ, ਬਿਨਾਂ ਕਿਸੇ ਗਾਰੰਟੀ ਦੇ। ਇਨਫੈਕਟ ਸਾਡੇ ਕੋਲ ਤਾਂ ਕਈ ਅਜੇ ਉਦਾਹਰਨ ਵੀ ਹੈ ਜਿਨ੍ਹਾਂ ਨੇ ਪਹਿਲਾਂ ਗਾਰੰਟੀਆਂ ਦੇ ਕੇ ਮਾੜਾ ਮੋਟਾ ਲੋਨ ਚੱਕਿਆ ਸੀ, ਜਦੋਂ ਦੇ ਮੁਦਰਾ ਦੇ ਆਈ ਹੈ ਸਕੀਮ, ਉਹਨਾਂ ਨੇ ਜਾ ਕੇ ਆਪਣਾ ਕਾਗਜ਼ ਜਿਹੜੇ ਆਪਣੇ ਮਕਾਨ ਦੇ ਵਾਪਸ ਵਿਡਰਾਅ ਕਰ ਲਏ। ਉਹਨਾਂ ਨੂੰ ਇਸ ਗੱਲ ਦਾ ਬੈਨੀਫਿਟ ਆ ਜਿਹੜਾ ਉਹਨਾਂ ਲੋਕਾਂ ਨੂੰ ਮਿਲਿਆ। This is real ਮਾਇਨਾ ਦੇ ਅੰਦਰ ਲੋਕਾਂ ਨੂੰ ਰੁਜ਼ਗਾਰ ਦੇਣ ਵਾਲਾ ਬਣਾਉਣ ਦੇ ਜਿਹੜਾ ਪ੍ਰਯਾਸ ਕੀਤਾ ਗਿਆ ਹੈ, ਸਸਟੇਨਡ ਐਫਰਟ, ਇੱਕ ਸਾਲ ਦਾ ਨਹੀਂ ਆ। ਜਿਹੜੇ ਪਹਿਲਾਂ ਮੈਂ ਆਂਕੜੇ ਪੜ੍ਹ ਰਿਹਾ ਸੀ, ਇਸ ਸਾਲ ਦੇ ਪੜ੍ਹਿਆ ਸੀ, ਜਿਹੜੇ 4115 ਕਰੋੜ ਰੁਪਏ ਉਹ ਇੱਕ ਸਾਲ ਦੇ ਹੈ, ਪਰ ਕੁੱਲ ਮਿਲਾ ਕੇ ਹੁਣ ਤਾਈਂ 51,548 ਕਰੋੜ ਰੁਪਏ ਡਿਸਬਰਸ ਹੋਏ ਹੈ ਮੁਦਰਾ ਸਕੀਮ ਦੇ ਤਹਿਤ। ਤੇ ਮੈਂ ਸਮਝਦਾ ਆ ਆਪਣੇ ਆਪ 'ਚ ਇੱਕ ਸੋਚ ਦਾ ਪ੍ਰਗਟਾਵਾ ਹੈ। ਉਸ ਤੋਂ ਵੀ ਵੱਡੀ ਗੱਲ, ਸਵੈਨਿਧੀ ਯੋਜਨਾ, ਰੇਹੜੀ ਪੱਟੀ ਪਟੜੀਆਂ ਤੇ ਜਿਹੜੇ ਲਾਉਂਦੇ ਉਹਨਾਂ ਵਾਸਤੇ ਸਵੈਨਿਧੀ ਬਣਾਈ, ਸਕੀਮ ਬਣਾਈ ਗਈ, ਜਿਹਨੂੰ ਲੈ ਕੇ ਵਿਸ਼ਵਕਰਮਾ ਸਕੀਮ ਹੈ। ਆ ਸਾਰੇ ਦਾ ਸਾਰਾ ਫੋਕਸ ਹੈ ਵੀ ਅਸੀਂ ਇਨਫਰਾਸਟ੍ਰਕਚਰ ਅਸੀਂ ਪ੍ਰੋਵਾਈਡ ਕਰਕੇ ਦਿੰਦੇ ਹਾਂ ਲੋਕਾਂ ਨੂੰ, ਕਪੈਸਿਟੀਜ਼ ਐਨਹਾਂਸਮੈਂਟ ਉਹਨਾਂ ਲੋਕਾਂ ਦੀ ਕਰਨ ਵਾਸਤੇ ਵਿਸ਼ਵਕਰਮਾ ਸਕੀਮ ਦੇ ਤਹਿਤ ਉਹਨਾਂ ਨੂੰ ਟ੍ਰੇਨਿੰਗ ਦੇਣਾ, ਉਹਨਾਂ ਨੂੰ ਇਕਵਿਪਮੈਂਟ ਦੇਣਾ, ਉਹਨਾਂ ਨੂੰ ਇਨੀਸ਼ੀਅਲ ਜਿਹੜੀ ਹੈ ਕਿੱਟ ਪ੍ਰੋਵਾਈਡ ਕਰਨਾ ਤਾਂ ਕਿ ਉਹ ਆਪਣਾ ਰੁਜ਼ਗਾਰ ਚਾਲੂ ਕਰ ਸਕਣ। ਮਹਿਲਾ ਸਸ਼ਕਤੀਕਰਨ ਦੇ ਅੰਦਰ ਜਿੰਨੀ ਵੀ ਸੈਲਫ ਹੈਲਪ ਗਰੁੱਪਸ ਹੈ, ਉਹਨਾਂ ਨੂੰ ਪੈਸੇ ਪ੍ਰੋਵਾਈਡ ਕਰਕੇ ਉਹਨਾਂ ਨੂੰ, ਹੁਣ ਤਾਈਂ ਤਾਂ ਸਿਰਫ ਸੀਗਾ ਵੀ ਵਨ ਡਿਸਟ੍ਰਿਕਟ ਵਨ ਪ੍ਰੋਡਕਟ ਵਾਲੀ ਸਕੀਮ ਦੇ ਤਹਿਤ, ਬਟ ਹੁਣ ਉਹਨਾਂ ਨੂੰ ਸਰਵਿਸ ਪ੍ਰੋਵਾਈਡਰ ਦੇ ਤੌਰ ਤੇ ਵੀ, ਜਿਸ ਤਰ੍ਹਾਂ ਹੈਲਥ ਕੇਅਰ ਦੇ ਵਿੱਚ ਉਹਨਾਂ ਨੂੰ ਇਨਵੋਲਵ ਕੀਤਾ ਜਾ ਸਕਦਾ ਹੈ, ਜਾਂ ਹੋਰ ਅੱਜ ਦੇ ਦਿਨ ਜਿਸ ਤਰ੍ਹਾਂ ਸੋ ਕਾਲਡ ਜਿਨ੍ਹਾਂ ਨੂੰ ਗਿਗ ਵਰਕਰਸ ਕਹਿ ਦਿੰਦੇ ਸੀ, ਉਹਦੇ ਵਾਸਤੇ ਉਹਨਾਂ ਨੂੰ ਟ੍ਰੇਨ ਕੀਤਾ ਜਾਵੇ ਤਾਂ ਕਿ ਉਹ ਆਪਣੇ ਪੈਰਾਂ ਤੇ ਖੜੇ ਹੋ ਸਕਣ। ਉਹਨਾਂ ਦੇ ਇਲਾਵਾ ਪਹਿਲੀ ਦਫਾ ਮੈਂ ਕਿਸੇ ਵੀ ਮੈਨੀਫੈਸਟੋ ਦੇ ਅੰਦਰ ਜੋ ਚੀਜ਼ ਮੈਨੂੰ ਇੱਥੇ ਬੈਠ ਕੇ ਸਟ੍ਰਾਈਕ ਕੀਤੀ, ਉਹ ਸੀਗੀ, ਹੁਣੇ ਤੁਸੀਂ ਦੇਖਿਆ ਹੋਣਾ ਫਲੈਸ਼ ਹੋ ਗਈ, ਮੈਂ ਕੇਰਾਂ ਤੋਂ ਰੋਕਣ ਲੱਗਿਆ ਸੀਗਾ, ਇੱਕ ਵਾਰੀ ਫੇਰ ਮੁੜ ਕੇ ਉਹ ਤੁਸੀਂ ਸਲਾਈਡ ਦਿਖਾਓ, ਜਿਹਦੇ ਵਿੱਚ ਸੀਗਾ taxi driver, auto driver, rickshaw driver, ਤੇ ਉਸ 'ਚ ਸਭ ਤੋਂ ਵੱਡੀ ਗੱਲ ਸੀਗੀ ਜਿਹੜੇ ਘਰਾਂ ਦੇ ਅੰਦਰ ਕੰਮ ਕਰਦੇ ਸਨ।
ਉਹ ਵੀ ਆਦਮੀ ਹੈ ਸਰ, ਉਹ ਵੀ ਗਰੀਬ ਹੈ, ਜਿਹੜੇ ਆ ਕੇ ਕਿਤੋਂ ਕਿਤੋਂ ਆ ਕੇ ਘਰਾਂ ਦੇ ਵਿੱਚ ਕੰਮ ਕਰਦੇ ਹੈ, ਉਹਨਾਂ ਨੂੰ ਵੀ ਉਸ ਪੋਰਟਲ ਦੇ ਜ਼ਰੀਏ ਜੋੜ ਕੇ, ਕਿਉਂਕਿ ਤੁਸੀਂ ਦੇਖੋ ਇੱਥੇ ਕੰਸਟਰਕਸ਼ਨ ਵਰਕਰ ਵਾਲਿਆਂ ਦੇ ਕਾਰਡ ਬਣੇ ਹੋਏ ਹੈ। ਹਰ ਸਾਲ ਜਦੋਂ ਵੀ ਉਹ ਜਿਸ ਕਾਰਡ ਦੇ ਜਿਹੜੇ ਵਰਕਰ, ਕੰਸਟਰਕਸ਼ਨ ਵਰਕਰ ਐਨਰੋਲਡ ਹੈਗੇ, ਉਹਨਾਂ ਵਾਸਤੇ ਸਪੈਸ਼ਲ ਬੈਨੀਫਿਟ ਆਉਂਦੇ ਹੈ। ਬਾਕੀ ਕਿਸੇ ਨੂੰ ਮਿਲਿਆ? ਕਰੋਨਾ ਦੇ ਦਿਨਾਂ ਤੁਸੀਂ ਦੇਖਿਆ ਹੋਣਾ ਕਿੰਨਾ ਪੈਸਾ ਉਹਨਾਂ 'ਚ ਵੰਡਿਆ ਗਿਆ because they were registered. ਇਸੇ ਤਰ੍ਹਾਂ ਹੀ ਇਸ ਈ ਪੋਰਟਲ ਦੇ ਜ਼ਰੀਏ ਉਹਨਾਂ ਨੂੰ ਐਨਰੋਲ ਕੀਤਾ ਜਾਊਗਾ। ਆ ਸਾਰੇ ਦਾ ਸਾਰਾ ਫੋਕਸ, ਕਹਿਣ ਨੂੰ ਆਪੋਜੀਸ਼ਨ ਪਾਰਟੀਆਂ ਕਹਿੰਦੀਆਂ ਜੀ ਇਹ ਤਾਂ ਵੱਡੇ ਸਾਹੂਕਾਰਾਂ ਦੀ ਪਾਰਟੀ ਹੈ, ਮੈਂ ਸਮਝਦਾ ਪਹਿਲੀ ਵਾਰੀ ਕਿਸੇ ਪਾਰਟੀ ਨੇ ਗਰੀਬ, ਉਹ ਤਾਂ ਮੋਦੀ ਸਾਹਿਬ ਨੇ ਚਾਰ ਜਿਹੜੇ ਕੈਟਾਗਰੀ ਬਣਾਈ ਹੈ, ਉਹਨਾਂ ਨੇ ਆ ਜਾਤ ਪਾਤ ਤੋਂ ਉੱਤੇ ਉੱਠ ਕੇ ਉਹਨਾਂ ਨੇ ਕਹਿਤਾ ਗਰੀਬ, ਯੁਵਾ, ਮਹਿਲਾ ਸ਼ਕਤੀ ਔਰ ਕਿਸਾਨ। ਮੈਂ ਸਮਝਦਾ ਵੈਸੇ ਤਾਂ ਆ ਕੰਪੋਜ਼ਿਟ ਹੀ ਹੋਣਾ ਚਾਹੀਦਾ ਸੀ, ਤਿੰਨ ਹੀ ਕੈਟਾਗਰੀ ਹੈ। ਮੈਂ ਅੱਜ ਤਾਈਂ ਕੋਈ ਕਿਸਾਨ ਤਾਂ ਅਮੀਰ ਦੇਖਿਆ ਨਹੀਂ, ਗਰੀਬ ਵਾਲੀ ਕੈਟਾਗਰੀ 'ਚ ਕਿਸਾਨ ਵੀ ਆ ਜਾਂਦਾ ਜੋਸ਼ੀ ਜੀ। ਪਰ ਉਹ ਚਾਰ ਕੈਟਾਗਰੀਜ਼ ਉਹਨਾਂ ਨੇ ਬ੍ਰੌਡ ਆਊਟਲਾਈਨ ਕਰਤੀਆਂ, ਪਰ ਅੱਜ ਤਾਈਂ ਕਿਸੇ ਨੇ ਘਰਾਂ ਦੇ ਅੰਦਰ ਕੰਮ ਕਰਨ ਵਾਲੇ, ਕੋਈ ਛੋਟੂ ਕਹਿ ਦਿੰਦਾ, ਕੋਈ ਕੁਝ ਹੋਰ ਕਹਿ ਦਿੰਦਾ, ਪਰ ਉਹਨਾਂ ਦਾ ਵੀ ਪਰਿਵਾਰ ਹੈ, ਉਹਨਾਂ ਦੇ ਜਿਹੜੇ ਹੱਕ ਬਣਦੇ ਆ, ਉਹਨਾਂ ਨੂੰ ਕਿਸ ਕਿਸਮ ਦੀ ਸੁਵਿਧਾ ਮਿਲ ਸਕਦੀ ਹੈ, ਉਹਦਾ ਪ੍ਰਬੰਧ ਸਰਕਾਰ ਨੇ ਕੀਤਾ ਹੈ। ਉਹਦੇ ਵਾਸਤੇ ਮੈਂ ਮੋਦੀ ਸਾਹਿਬ ਨੂੰ ਪਰਸਨਲ ਤੌਰ ਤੇ ਵਧਾਈ ਦੇਣਾ ਚਾਹੂੰਗਾ ਵੀ ਤੁਸੀਂ you have gone down to the ਉਸ ਹੱਦ ਤਾਈਂ ਗਏ ਹੋ ਵੀ ਜਿਹੜਾ ਮੇਨ ਪਿਰਾਮਿਡ ਹੈ ਜਿਹੜਾ ਹਿੰਦੁਸਤਾਨ ਦਾ, ਉਹਦਾ ਬੇਸਿਕ ਤਾਂ ਹੇਠਾਂ ਗਰੀਬ ਹੈ ਜੀ, ਫਿਰ ਮਿਡਲ ਵਰਗ ਹੈ। ਆਪਣਾ ਜਿਹੜਾ ਮਿਡਲ ਵਰਗ ਅੱਜ ਦੇ ਦਿਨ ਵਧ ਰਿਹਾ ਹੈ, ਮੱਧਮ ਵਰਗੀ ਹੈ ਜਿਹੜੇ ਪਰਿਵਾਰ ਹੈ, ਅੱਜ ਉਹਨਾਂ ਦੇ ਵੀ ਐਸਪੀਰੇਸ਼ਨਸ ਵਧ ਗਈਆਂ, ਰਿਕੁਆਇਰਮੈਂਟਸ ਵਧ ਗਈਆਂ। ਅੱਜ ਉਹਨਾਂ ਨੂੰ ਹਸਪੀਟਲਸ ਦੀ ਲੋੜ ਹੈ। ਸਭ ਇਕੱਲੇ ਪੈਸੇ ਨਾਲ ਕਰੋਗੇ ਕੀ ਜੇ ਇਲਾਜ ਨਹੀਂ ਹੋ ਸਕਦਾ? ਇਕੱਲੇ ਪੈਸੇ ਨਾਲ ਕਰੋਗੇ ਕੀ ਜੇ ਬੱਚੇ ਪੜ੍ਹ ਨਹੀਂ ਸਕਦੇ? ਜੇ ਉੱਥੇ ਤੁਹਾਡੇ ਈਜ਼ ਆਫ ਲਿਵਿੰਗ ਜਿਹੜਾ ਸਪੈਸ਼ਲੀ ਉਹਨਾਂ ਨੇ ਮੈਂਸ਼ਨ ਕੀਤਾ ਵੀ ਸ਼ਹਿਰਾਂ ਦੇ ਅੰਦਰ ਗ੍ਰੀਨ ਏਰੀਆਜ਼ ਪ੍ਰੋਵਾਈਡ ਕਰਵਾਉਣ ਦਾ, ਸੈਟਲਾਈਟ ਟਾਊਨਸ਼ਿਪ ਬਣਾਉਣ ਦੀ ਜਿਹੜੀ ਗੱਲ ਕੀਤੀ ਹੈ, it all reflects a vision. Vision ਹੋਊਗਾ ਤੇ ਸਾਡੇ ਕੋਲ ਨਾਲ ਸਰਮਾਇਆ ਕੈਪੇਬਿਲਿਟੀ ਹੋਊਗੀ, ਪੈਸਾ ਹੋਊਗਾ, ਤਾਂ ਹੀ ਉਹ ਸਾਰਾ ਰਿਅਲਾਈਜ਼ ਕਰ ਸਕਾਂਗੇ। ਆਹ ਸੋਚ ਹੈ ਇਸ ਮੈਨੀਫੈਸਟੋ ਦੀ। ਇੱਕ ਪੁਆਇੰਟ ਜਿਹੜਾ ਕੱਲ ਮੈਂ ਜਦੋਂ ਮੋਦੀ ਜੀ ਦੀ ਸਪੀਚ ਸੁਣ ਰਿਹਾ ਸੀਗਾ, ਇੱਕ ਲਾਈਨ 'ਚ ਇਹ ਗੱਲ ਆ ਗਈ, ਕਿਸੇ ਨੇ ਸ਼ਾਇਦ ਗੌਰ ਹੀ ਨਹੀਂ ਕੀਤਾ ਇੰਪੋਰਟੈਂਸ ਆਫ ਵਿਚ, ਕਿਉਂਕਿ ਲੋਕ ਅੱਜ ਆਪਣੀ ਆਪਣੀ ਸਮੱਸਿਆਵਾਂ ਦੇ ਵਿੱਚ ਉਲਝੇ ਹੈ, ਟਾਈਮ ਹੈ ਨਹੀਂ, ਕੁਛ WhatsApp ਲਈ ਬੈਠਾ ਹੈ, ਸਾਰੇ ਦਿਨ ਇਸੇ ਲੱਗੇ ਰਹਿੰਦੇ ਆ, ਪਰਿਵਾਰ ਦਾ ਕਿਸੇ ਨੂੰ ਫਿਕਰ ਨਹੀਂ ਹੁੰਦਾ। ਇੱਕ ਇਹਦੇ ਵਿੱਚ ਬੜਾ ਅਹਿਮ ਪੁਆਇੰਟ ਜਿਹੜਾ ਮੈਂ ਨੋਟ ਕੀਤਾ ਹੈ, ਜਿਹੜੇ ਲੋਕਾਂ ਨਾਲ ਬੈਠ ਕੇ ਇਹਦੇ ਖੁੰਡਾਂ ਦੇ ਚਰਚਾ ਵੀ ਹੋਊਗੀ, ਉਹਦੇ 'ਚ ਹੈ ਵੀ ਜਿਹੜੀ ਆ ਆਯੁਸ਼ਮਾਨ ਸਕੀਮ ਹੈ, ਇਹਦੇ ਵਿੱਚ 70 ਸਾਲ ਤੋਂ ਉੱਤੇ ਬਜ਼ੁਰਗਾਂ ਨੂੰ ਇਨਕਲੂਡ ਕੀਤਾ ਗਿਆ ਹੈ ਸਰ।
ਇੱਕ ਗਰੁੱਪ ਫੋਟੋਗ੍ਰਾਫ।
ਸਵੇਰੇ ਜਾ ਕੇ ਕਿਤੇ ਕੰਪਲੇਂਟ ਨਾ ਕਰਿਆਣ ਵੀ ਛੋਟੀ ਉਮਰ ਦੇ ਬੱਚਿਆਂ ਨੂੰ ਕਰਵਾ ਰਹੇ।
ਅੱਗੇ
ਅੱਜ ਕੱਲ੍ਹ ਆਹ ਪੋਜੀਸ਼ਨ ਹੋਈ ਖੜੀ। ਤੁਹਾਨੂੰ ਦੇਈ ਆ।
ਇੱਕ ਵਾਰ ਸਾਰੇ ਕੈਮਰੇ ਵੇਖੋ।